ਚੋਹਲਾ ਸਾਹਿਬ, ਭੱਜੋ ਨੱਸੀ ਬੜੀ ਹੋਈ ਅੱਜ।
ਅੱਜ ਫੇਰ ਆਪ ਚਲਾਉਂਦੇ ਗੱਡੀ।
ਬਾਹਲੀ ਵਜੇ ਕੰਮ ਖਰਾਬ। ਸਮਾਨ ਤਾਂ
ਬਸ ਕੀ ਆਂਹਦੇ ਜੋ?
ਹੋਰ ਵੀਰ ਜੀ? ਪਾਣੀ ਪੀਣਾ ਠੰਡਾ? ਬਾਬਾ, ਚੜ੍ਹਦੀ ਕਲਾ ਬਾਬਾ। 125 ਕਿਲੋਮੀਟਰ ਘੰਟੇ ਚ ਆ ਗਿਆ ਜੀ। ਮੈਂ ਕਿਹਾ ਬਾਬਾ ਤੇ ਆਈ ਆ ਬਸ। ਬਾਬਾ ਬਿਧੀ ਚੰਦ ਹੀ ਚੱਲਿਆ। ਮੈਨੂੰ ਕਹਿੰਦੇ ਇਹੋ ਜਿਹੇ ਥਾਂ ਤੇ ਨਾ ਇਹ ਆਪਣੀ ਵਾਲੀ ਗੱਡੀ ਚਾਹੀਦੀ ਆ। ਮੈਂ 21,000 ਉਹਨਾਂ ਸਮਾਨ ਤੇ ਕੀਤਾ, 29,000 ਦਾ ਉਹਨੇ ਤੇਲ ਖਾ ਜਾਣਾ। ਮੈਂ ਵੀ ਜਾਂ ਸਮਾਨ ਤਾਂ ਵੀ ਲੱਖ ਦਾ ਹੁੰਦਾ, ਫਿਰ ਆਪਾਂ ਲੈ ਵੀ ਜਾਂਦੇ। ਉਹ ਜਦੋਂ ਭਜਾਈਏ ਉਹਨੂੰ, ਉਹ ਕੁੜੀ ਵੀ ਦੋ ਇੱਕ ਤੇ ਹੀ ਆ ਜਾਂਦੀ, ਡਿੱਗ ਪੈਂਦੀ, ਉਸੇ ਵੇਲੇ ਮਰ ਜਾਂਦੀ ਉਹ। ਪਿਕਅਪ ਨੂੰ ਨਹੀਂ ਸਮਝਦੀ, ਉਹ ਕਹਿੰਦੀ ਵੀ ਜੇ ਮੈਨੂੰ ਭਜਾਓਗੇ ਤੇ ਮੈਂ ਭੱਜੂੰ ਜ਼ਰੂਰ, ਪਰ ਦੂਜੇ ਬੰਨੇ ਮੈਂ ਵੀ ਤੁਹਾਨੂੰ ਭਜਾਊਂਗੀ। ਉਹ ਫਿਰ ਬੰਦੇ ਦਾ ਜੀ ਨਹੀਂ ਕਰਦਾ ਭਜਾਉਣ ਨੂੰ, ਉਹਨੂੰ ਵੀ ਰਹਿਣ ਦੇ ਇਹਨੂੰ, ਦਰਮਿਆਨੀ ਜਿਹੀ ਰੱਖ। ਮੈਨੂੰ ਯਾਦ ਆ ਭਿੰਦਾ ਵੈਸੇ ਰੈਸਟ ਲੈ ਗਿਆ।
ਨਹੀਂ, ਨਹੀਂ ਭਲਵਾਨ ਜੀ।
ਹੈਂ?
ਰੈਸਟ ਨਹੀਂ ਲੈ ਗਿਆ, ਮਜ਼ਾਕ ਨਹੀਂ ਕਰਦਾ। ਮੈਨੂੰ ਨਾ ਆਈ ਲਾਰਾ ਜਿਹਾ ਵੱਜਾ ਮੈਨੂੰ ਦੋ ਕੁ ਦਿਨ, ਮੈਂ ਕਿਹਾ ਗੱਡੀ ਭਜਾਉਣੀ ਬੜੀ, ਮੈਂ ਤਾਂ ਹੀ ਤੁਹਾਨੂੰ ਫੜਾਈ, ਮੈਂ ਕਿਹਾ ਤੁਸੀਂ।
ਮੈਂ ਤਾਂ ਇਰਾਦਾ ਨਾ ਵੀ ਜੇ ਚੱਲ 19-21 ਹੋ ਜਾਊਗੀ ਤੇ ਮੈਂ ਕਹੂੰਗਾ, ਭਲਵਾਨਾ ਤੂੰ ਹੀ ਚਲਾਉਣ ਡਿਆ।
ਨਹੀਂ ਯਾਰ, ਉਹ ਨਹੀਂ, ਸਹੁੰ ਲੱਗੇ, ਉਹ ਨਹੀਂ ਮੇਰੇ ਮਨ 'ਚ ਹੈਗੀ ਇਹੋ ਜਿਹੀ ਗੱਲ। ਮੇਰੇ ਮਨ 'ਚ, ਮੈਂ ਉਹਨੂੰ ਏਕਮ ਨੇ ਮੈਨੂੰ ਵੇਖ ਲਿਆ ਸੀ, ਏਕਮ ਨੂੰ ਪੁੱਛ ਲਓ ਭਾਵੇਂ। ਏਕਮ ਨੇ ਵੇਖ ਲਿਆ, ਏਕਮ ਮੈਨੂੰ ਐਂ ਡਿਆ ਸੀ ਕਰਨ, ਕੀ ਗੱਲ ਹੋਈ ਆ? ਮੈਂ ਕਿਹਾ ਮੈਨੂੰ ਲਾਰਾ, ਮੈਂ ਉਦੋਂ ਹੀ ਮੁੜ ਕੇ। ਆਹੋ। ਏਕਮ ਨੂੰ ਕਹਿਣ ਲੱਗਾ, ਕਹਿੰਦਾ ਗੁਰਦੀਪ ਨੂੰ ਫੜਾ ਦੇਣੀ।
ਮੈਂ 8:30, 9 ਵਜੇ ਆਉਣਾ। ਹੈਂ? ਉਹਦੇ ਹਿਸਾਬ ਨਾਲ ਤੇ ਪਰ ਦੋ ਹੱਲੇ ਹੋਏ ਯਾਰ, ਕੀ ਹੋਣਾ? ਗਾਂਹ ਨਹੀਂ ਕਰਨਾ। ਇੰਨਾ ਕੀ ਬੰਨ੍ਹਣਾ। ਇੱਕ ਨਿੱਕਾ ਜਿਹਾ ਜਵਾਕ ਆ, ਐਡਾ ਕੁ ਨਿੱਕਾ ਜਿਹਾ, ਉਹ ਗਾਣੇ ਬੜੇ ਗਾਉਂਦਾ ਹੋਣਾ, ਉਹ ਵੀ ਦੂਜੀ ਤਰਜ਼ ਜਿਹੀ ਕਰਦਾ, ਇੰਜ ਕਰਦਾ ਹੁੰਦਾ ਨਾ। ਤੇ ਹੈਂ, ਨਿੱਕਾ ਜਿਹਾ। ਨਹੀਂ, ਨਹੀਂ, ਇੱਕ ਹੋਰ ਆ। ਆਹ ਨਿੰਬੂ ਪਾਣੀ ਵਾਲੇ ਜਵਾਕ ਜਿਹਾ ਨਿੱਕਾ ਜਿਹਾ। ਉਹਨੇ ਕਿਤੇ ਅੱਜ ਦੂਜਾ ਰਾਤੀਂ ਮੈਂ ਵੇਖਣ ਡਿਆ ਤੇ ਉਹਦਾ ਆ ਗਿਆ ਸਾਹਮਣੇ। ਉਹਨੇ ਵਾਹਵਾ ਖੇਖਣ ਕੀਤੇ, ਉਹਨੇ ਮੂੰਹ ਬੜੇ ਵੰਨ ਸੁਵੰਨੇ ਬਣਾਏ। ਲੋਕਾਂ ਨੇ ਅਗਾੜੀ ਲਿਖਿਆ ਥੱਲੇ ਵੀ ਲੱਗਦਾ ਤੈਨੂੰ ਮੈਰੋ ਤੇਰੇ ਕੋਲ ਵੀ ਆਊਗਾ। ਕਮੈਂਟ ਬੜੇ ਪੜ੍ਹਨ ਵਾਲੇ ਹੁੰਦੇ, ਬੱਲੇ ਬੱਲੇ। ਬੜੇ ਜ਼ਿਆਦਾ, ਬੜਾ ਬੜਾ ਆਨੰਦ ਆਉਂਦਾ। ਇੱਕ ਥੱਲੇ ਨੇ ਲਿਖਿਆ, "ਬੱਬਿਆ, ਇਹ ਕੀ ਆ? ਇਹ ਕੀ ਆ?" ਇਹ ਵੀ ਲਿਖਿਆ ਥੱਲੇ। ਬੜੇ ਸ਼ੈਤਾਨ ਲੋਕੀ।
ਇੱਕ ਕਹਿੰਦੇ, "ਪੁੱਤ ਤੇਰਾ ਨਹੀਂ ਕਸੂਰ, ਤੇਰੇ ਘਰਦਿਆਂ ਨੂੰ ਪੁੱਛਣਾ ਚਾਹੀਦਾ।" ਬੜੇ ਲੋਕੀ ਮੈਂ ਨਾ, ਬੜੇ ਫਨੀ ਕਮੈਂਟ ਹੁੰਦੇ ਆ ਉਹਦੇ। ਉਹਨਾਂ ਦਾ ਇੱਕ ਹੋਰ ਚੀਜ਼ ਹੈਗੀ, ਉਹ ਜੇ ਤੁਸੀਂ ਫਨੀ ਪੜ੍ਹਨੇ ਹੋਣ ਨਾ, ਉਹ ਜਿਨ੍ਹਾਂ ਦੇ ਉੱਤੇ ਲਾਈਕ ਕੀਤੇ ਹੁੰਦੇ, ਉਹ ਕੱਢੀ ਜਾਓ।
ਉੱਤੇ ਆ ਜਾਂਦੇ ਆ ਨਾ।
ਉਹ ਲਾਈਕ ਵਾਲੇ ਸਾਰੇ ਫਨੀ ਹੁੰਦੇ। ਬੜਾ ਆਨੰਦ ਆਉਂਦਾ ਈ। ਬੱਬੇ ਨੇ ਮੋਢਾ ਬੰਨ੍ਹ ਲਿਆ ਸ਼ੇਰ ਨੇ। ਬੱਬੇ ਦਾ ਭਲਾ ਚੱਕਰ ਕੀ ਬਣ ਗਿਆ, ਬੱਬਾ ਹੋ ਗਿਆ ਉੱਤੋਂ ਜ਼ਿਆਦਾ ਕਾਇਮ। ਜੇ ਕਿਤੇ ਲੱਤਾਂ ਥੱਲਿਓਂ ਕਾਇਮ ਹੋ ਜਾਣ ਨਾ, ਸਾਲੀ ਚੇ ਮਾੜੀ ਆ, ਚੇ ਨਹੀਂ ਨਾ ਕਿਸੇ ਬੰਨੇ ਲੱਗਣ ਦਿੰਦੀ। ਚੇ ਵਿੱਚੋਂ ਨਿਕਲ ਜੇ, ਫੇਰ ਆਪਾਂ ਕਹਿਣਾ ਸੀ ਪੱਟ ਕਾਇਮ ਏ, ਉੱਤੋਂ ਕਾਇਮ ਹੋ ਜਾਂਦਾ ਨਾ। ਚੱਲ, ਜਿੱਦਾਂ ਦਾ ਹੈਗਾ ਰੱਬ ਦਾ ਜੀ, ਹੁਣ ਛੱਡੋ।
ਛੱਡੋ।
ਆਹੋ, ਇਹਦੇ ਚ ਹੌਸਲੇ ਆ ਪੁੱਤਰਾ।
ਹੁਣ
ਟੀਮ ਦਾ ਬੇੜਾ ਗਰਕ ਕਰਦਾ ਕਰਦੇ। ਮੈਂ ਕਿਹਾ ਭਰਾਵਾ, ਜਦੋਂ ਟੀਮ ਦੇ ਨਾਲ ਹਾਂ, ਫਿਰ ਕੀ ਅੱਜ ਡਾਊਨ ਹੋ ਗਏ ਤੁਸੀਂ।
ਸਾਰੇ ਯਾਰ ਪੈ ਗਿਆ ਨਾ।
ਹਾਂ, ਖੁਸ਼ ਹੋ ਜਾਂਦੇ ਨੇ ਬੜਾ, ਕੋਈ ਚੱਕਰ ਨਹੀਂ।
ਸਾਰਾ ਟੱਬਰ ਹੀ ਪੈ ਗਿਆ।
ਤਗੜੇ ਹੋ ਕੇ ਕਰਿਆ ਕਰ ਭਰਾ, ਚੱਲ ਇੰਨੇ ਨਾਲ ਚੇਤਾ ਤਾਂ ਆਉਂਦਾ। ਉਹ ਮਾੜਾ ਕਹਿੰਦੇ ਨਹੀਂ ਭਾਜੀ।
ਵੀ ਆਪਣੀ ਟੀਮ 'ਚ ਕੋਬਰੇ ਬੜੇ ਹੋਣਾ, ਕੋਬਰੇ।
ਕਈ ਵਾਰੀ ਬੜਾ ਜੀ ਕਰਦਾ ਰਿਪਲਾਈ ਦੇਣ ਨੂੰ, ਪਰ ਹੁਣ ਨਹੀਂ ਭਰਾਵਾ, ਕਰ ਲਿਆ ਕਰੋ।
ਕੋਬਰਾ ਵਾ ਇੱਕ, ਥੋੜਾ ਜਿਹਾ ਤਾਂ ਸਹੀ ਹੈ ਹਨਾ। ਆ ਵੀ ਕੋਬਰਿਆਂ 'ਚ ਹੀ ਆਉਂਦਾ। ਉਹ ਤੋਂ ਥੋੜਾ ਜਿਹਾ ਮੁੜ ਕੇ ਪੱਬਾ ਵੀ ਆ ਜਾਂਦਾ।
ਭਲਵਾਨ ਜੀ, ਮੈਂ ਉਹ ਚੀਜ਼ ਛੱਡੋ, ਚੱਲ ਕਮੈਂਟ ਕਰਨੇ ਵੱਖਰੀ ਗੱਲ ਆ। ਇਹ ਵਲੌਗ 8 ਵੱਜ ਕੇ 1 ਮਿੰਟ ਹੋਇਆ ਹੁੰਦਾ, ਸਾਰਾ ਵਲੌਗ ਨਹੀਂ ਦੇਖਿਆ ਹੁੰਦਾ ਤੇ ਮੇਰੇ ਖਿਲਾਫ ਪਹਿਲਾਂ ਕਮੈਂਟ ਆ ਜਾਂਦਾ, ਭਾਵੇਂ ਜੱਫਾ ਲਾਵਾਂ ਭਾਵੇਂ ਨਾ, ਸੁੱਖ ਖਤਮ ਆਇਆ ਨੀ। ਪਤਾ ਨਹੀਂ ਕਿਹੜਾ ਵੀਰ ਈ। ਮੇਰਾ ਵੀਰ ਸਾਰਾ ਵਲੌਗ ਤਾਂ ਵੇਖ ਲਿਆ ਕਰ ਪਹਿਲਾਂ ਮੇਰਾ ਵੀਰ, ਵੀ ਗੱਲ ਕੀ ਕਰਨੀ ਵਿੱਚ ਕੀ ਨਹੀਂ। 1 ਮਿੰਟ ਚ ਤੂੰ ਕੀ 18-20 ਮਿੰਟਾਂ ਦਾ ਵਲੌਗ ਵੇਖ ਲੈਣਾ। ਇੱਕ ਦਿਨ ਉਦੋਂ ਜਿਹਦਾ ਤਿੰਨ ਇੱਕ ਆਹੋ,
ਉਸੇ ਵੇਲੇ ਕਰ ਦਿੰਦਾ ਥੱਲੇ।
ਉਹਦਾ ਇੱਕ ਗੱਲ ਥੋੜੇ ਜਿਹੇ ਮੇਰੇ ਹਿਸਾਬ ਨਾਲ ਗੁਰਦੇਵ ਦੇ ਲੋਕੀ ਹੱਕ 'ਚ ਹੋਏ ਆ, ਥੋੜੇ ਜਿਹੇ ਹੋਏ ਆ ਨਾ, ਨਹੀਂ ਤੇ ਜਿੰਨਾ ਇਹਨੂੰ ਲੋਕਾਂ ਨੇ ਲੂਣ ਦਿੱਤਾ ਨਾ।
10 ਟੱਚ ਤੇ ਚੰਗਾ ਭਲਵਾਨ ਜੀ, ਪਤਾ ਤਗੜਾ ਹੁੰਦਾ, ਗੁਰਦੇਵ ਵਾਲੀ ਗੱਦੀ ਮੈਨੂੰ ਮਿਲ ਗਈ।
ਬੜਾ ਲੂਣ ਦਿੱਤਾ ਇਹਨੂੰ ਵੀ। ਨਹੀਂ, ਓਦਾਂ ਸਹੀ ਆ, ਜੇ ਮੰਨ ਕੇ ਚੱਲੋ ਤੁਹਾਨੂੰ ਲੂਣ ਨਾ ਦੇਣ, ਤੁਸੀਂ ਤੇ ਹਟ ਜਾਓਗੇ। ਮਿਹਨਤ ਨਾ ਕਰੋ ਤੁਸੀਂ।
ਇਹ ਉਦਣ ਜਦੋਂ ਤਿੰਨ ਜੱਫੇ ਲਾਏ, ਉਦਣ ਲਿਖਿਆ ਹੁੰਦਾ 15 ਟੱਚ ਤੇ ਜੱਫਾ ਫੇਰ ਕਿਤੇ। ਰਾਤੀ 10 ਟੱਚ ਜੱਫਾ ਪਤਾ ਨਹੀਂ ਜ਼ੀਰੋ, ਮਖਾਂ ਭਰਾਵਾ ਠੀਕ ਆ। ਚੱਲ ਕੋਈ ਨਹੀਂ, ਖੁਸ਼ ਹੋ ਜਾਣਾ ਵੀਰ, ਇੰਨਾ ਬੜਾ।
ਏਕਮ ਨੂੰ ਕੱਲ੍ਹ ਲੂਣ ਦਿੱਤਾ ਹੋਣਾ, ਦਿੱਤਾ ਹੋਣਾ ਨਾ।
ਮਿਹਨਤ ਨਹੀਂ ਲਾਉਂਦਾ।
ਨਹੀਂ, ਇਹ ਵੀ ਹੋਣਾ।
ਇਹਨਾਂ ਦੇ ਇੱਕੋ ਗੱਲ
ਇਹ ਵੀ ਥੋੜਾ ਜਿਹਾ ਫੁਕਰਾ ਆ ਫਿਰ।
ਮਿਹਨਤ ਨਹੀਂ ਕਰਦਾ ਭਲਵਾਨ ਜੀ ਇਹ। ਥੱਲੇ ਬੰਦੇ ਨਹੀਂ ਤੇ ਭੱਜ ਜਾਣ ਇਹਦੇ।
ਉਹ ਹੱਥ ਤੇ ਭਲਵਾਨ ਜੀ, ਉਹ ਜਿਹੜਾ ਆਪਣਾ ਇੱਧਰਲਾ ਹੋਲਡ ਸੀ ਨਾ,
ਹੁਣ ਇੰਸਟਾਗ੍ਰਾਮ ਤੇ ਲੱਖ ਫੋਲੋਵਰ ਹੈਗੇ, ਕਦੀ ਐ ਨੂੰ ਕਦੀ ਐ ਨੂੰ, ਇਹ ਹੁਣ ਮਿਹਨਤ ਕਰਦਾ ਏ ਤੇ ਨਹੀਂ।
ਇਹ ਭਲਵਾਨ ਜੀ ਜਿਹੜਾ ਆਪਣਾ ਉਰਲਾ ਪੈਰ ਸੀ ਨਾ, ਜਿਹੜਾ ਤੁਹਾਨੂੰ ਆਂਦਾ ਸੀ ਟੱਚ ਹੋ ਗਿਆ, ਉਹ ਆਪਾਂ ਨੂੰ ਮਿਲ ਗਿਆ ਪੈਰ ਜਿਹੜਾ ਇੱਧਰਲੇ ਪਾਸੇ ਲੀਗ ਵਾਲੇ ਹਾਫ ਤੋਂ ਬਾਅਦ।
ਆਹ
ਤੇ ਜੇ ਆਹੋ, ਤੇ ਨਹੀਂ ਨਹੀਂ, ਉਹ ਹਾਰੇ ਆਪਾਂ ਏਕਮ ਨੇ ਜਿਹੜਾ ਛੱਡਿਆ, ਤੇ ਜਿਹੜਾ ਲੀਗ ਵਾਲਾ ਹੱਥ ਸੀ ਨਾ, ਉਹ ਹੱਥ ਲਾ ਗਿਆ ਸੀ ਉਹ।
ਉਸੇ ਜੱਫੇ ਤੇ ਹਾਰਿਆ। ਆਹੋ ਹੀ।
ਮੈਂ ਚੰਗੀ ਤਰ੍ਹਾਂ
ਨਹੀਂ ਨਹੀਂ, ਉਹ ਦੁਬਾਰਾ ਇੱਕ ਨੇ ਪਾਇਆ ਸੀ ਫੇਸਬੁੱਕ ਤੇ, ਉਹ ਵੇਨੂੰ ਜਿਹੜਾ ਹੱਥ ਆ ਨਾ, ਤੈਨੂੰ ਮੈਂ ਦੱਸਦਾ ਐ, ਨਾ ਨਾ ਨਾ, ਹੱਥ ਐ ਆ, ਐ ਆ, ਐਦਾਂ ਥੱਲੇ ਟੱਚ ਨਹੀਂ ਹੁੰਦਾ, ਐਦਾਂ ਹੀ ਐ ਧੋਇਆ ਜਾਂਦਾ ਫੇਰ ਵੀ ਜਿਤਨਾ ਦੂਰੋਂ ਪਤਾ ਲੱਗਦਾ ਵੀ ਹੱਥ ਲੱਗ ਗਿਆ ਵਾ, ਲੱਗਾ ਨਹੀਂ ਆ, ਉਹ ਏਦਾਂ ਚੱਕਰ ਹੋ ਗਿਆ।
ਕਲੀ ਜੇ ਲੱਗਦਾ ਉਹ ਤੇ ਉਹ ਕਲੀ ਜੇ ਉੱਡਦੀ, ਕਲੀ ਜੇ ਉੱਡਦੀ। ਅੱਛਾ, ਆਹੋ, ਐਂ ਲੱਗਦਾ ਹੱਥ ਲੱਗ ਤੇ ਆ ਮਿੱਟੀ, ਆਹੋ, ਮਿੱਟੀ ਪਿੱਛੋਂ ਫਿਰ, ਆ ਪਿੱਛੋਂ ਫਿਰ ਮਿੱਟੀ ਪਿੱਛੋਂ ਖਿੱਚੀ ਗਈ, ਐਂ ਲੱਗਦਾ ਕਿ ਕਲੀ ਦੇ
ਹਾਂ, ਨਾ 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 ਨਾ, ਹੱਥ ਇੱਥੇ ਰਹਿ ਗਿਆ ਨਾ, ਥਾਂ ਨਹੀਂ ਲੱਗਾ, ਹੱਥ ਹਵਾ 'ਚ ਰਹਿ ਗਿਆ।
ਫੋਨ 'ਚ ਜਾਂ ਤਾਂ ਬਾਹਲੀ ਚੰਗੀ ਤਰ੍ਹਾਂ ਉੱਥੇ ਭੀੜ ਭੜੱਕਾ ਬੜਾ ਇਹ, ਉਹ ਫੋਨ 'ਚ ਵਿਖਾਈ ਜਾਂਦੇ ਸਾਰੇ ਆਖੀ ਜਾਣੇ ਲੱਗ ਗਿਆ ਲੱਗ ਗਿਆ।
ਨਹੀਂ ਨਹੀਂ, ਉਹ ਮੈਨੂੰ ਉਹ ਪਤਾ ਨਹੀਂ ਕਿੰਨੇ ਪਾਇਆ ਸੀ ਦੂਜੇ ਤੇ ਆਉਂਦਿਆ ਸੀ ਫੇਸਬੁੱਕ ਤੇ, ਉੱਤੇ ਪਾਇਆ ਸੀ ਕਿਸੇ ਨੇ, ਉੱਤੇ ਦੀਂਦਾ ਸੀ ਉਹ।
ਜੇ ਆਪਾਂ ਨੂੰ ਉਹ ਵੀ ਮਿਲ ਜਾਂਦਾ ਫਿਰ ਵੀ ਆਹ ਏਕਮ ਜੇ ਮੈਂ ਤਾਂ ਜਿੱਤੇ ਹਾਂ ਸਾਰੇ ਏਕਮ ਨੇ ਜਿਹੜਾ ਉਹ ਤੁਸੀਂ ਕਿੰਨਾ ਆਖਿਆ ਰਿਲੈਕਸ ਰਹਿ, ਰਿਲੈਕਸ ਰਹਿ, ਕਿੰਨਾ ਸੁਣੀ ਨਹੀਂ।
ਨਾ ਨਾ ਭਾਜੀ, ਨਹੀਂ, ਚਲੋ ਕੋਈ ਚਲੋ ਤੁਰੋ ਯਾਰ, ਅੱਧੇ ਕਾ ਜਿਹੜੇ ਤਿਆਰ ਹੋਏ ਜਾਂਦੇ ਨਹੀਂ ਜੇ ਤੁਸੀਂ, ਤੁਹਾਡੇ ਨੂੰ ਫੇਰ ਮੈਂ ਪਹਿਲੋਂ ਤੁਰ ਪੈਣਾ ਜੇ। ਤੁਰੋ ਪੁੱਤ, ਭੱਜੋ, ਜਾਓ ਮੇਰੇ ਭਰਾ। ਕਹਿੰਦੇ ਕਿ ਗਰਾਊਂਡ ਦੇ ਵਿੱਚ ਮੁਲਕ ਨਹੀਂ ਹੈਗਾ, ਮੁਲਕ ਹੋਣਗੇ ਤੇ ਸਨਮਾਨਿਤ ਕਰਨਾ। ਮੈਂ ਗੁਰੂ ਸਾਡਾ ਮੈਚ ਲੰਘ ਜਾਣਾ ਉੱਥੇ। ਪਿਓ ਦੇ ਮੁੜ ਕੇ ਵਾਹਵਾ ਚਿਰ ਅੱਧਾ ਪੌਣਾ ਘੰਟਾ ਉਹਨਾਂ ਖਰਾਬ ਕਰਤਾ, ਜੇ ਉਹ ਨਾ ਕਰਦੇ ਫਿਰ ਹੋਰ ਟਾਈਮ ਨਾ ਆ ਜਾਣਾ ਸੀ। ਉਹ ਤੇ ਅਗਲੇ ਉਹ ਦੂਜਾ ਹੁਣ ਉਹ ਕਹਿੰਦੇ ਵੀ ਸੰਗਤ ਆ ਜੇ ਥੋੜੀ ਜਿਹੀ, ਫਿਰ ਅਸੀਂ ਸਨਮਾਨਿਤ ਕਰਦੇ ਆਂ। ਮੈਂ ਕਿਹਾ ਭਰਾਵਾ ਉਹ ਫਿਰ ਸਾਡਾ ਉਧਰ ਕੰਮ ਰਹਿ ਜਾਣਾ ਵਾ ਨਾ, ਹੁਣ ਜਿੱਧਰ ਹਾਂ ਕੀਤੀ ਯਾਰ ਪਹਿਲੋਂ, ਹੁਣ ਚਲੋ ਤੁਹਾਡੇ ਕਰਕੇ ਮੈਂ ਆ ਗਿਆ ਹਨਾ, ਪਿਆਰ ਦਾ ਕਰਕੇ ਵੀ ਚਲੋ ਸੱਦਿਆ ਤੁਸੀਂ। ਹੁਣ ਯਾਰ ਇੱਥੇ ਜਿੱਥੇ ਹੁਣ ਹਾਂ ਵਾ ਉੱਥੇ ਤੇ ਹਾਂ ਹੀ ਆ ਨਾ, ਇਹ ਤੇ ਨਹੀਂ, ਜਿੱਥੇ ਮੇਰੀ ਪਹਿਲ ਆ ਉੱਥੇ ਮੇਰੀ ਪਹਿਲ ਆ, ਇਹ ਨਹੀਂ ਚੀਜ਼ ਮੈਂ ਜ਼ੁਬਾਨ ਤੋਂ ਮੁੱਕਰ ਜੂ।
ਇਨਸਾਨ ਦੁਨੀਆ ਤੋਂ ਚਲੇ ਜਾਂਦੇ ਆ, ਜੋ ਸਿੱਧੂ ਮੂਸੇਵਾਲਾ ਲਿਖ ਗਿਆ, ਜੋ ਗਾ ਗਿਆ, ਉਹ ਸਦਾ ਲਈ ਅਮਰ ਹੋ ਗਿਆ। ਜੋ ਰੁਤਬਾ ਨੂੰ ਮਿਲਿਆ, ਇਹ ਕਿਸੇ ਭਾਗਾਂ ਵਾਲੇ ਪਲੇਅਰ ਦੇ ਹਿੱਸੇ ਆਉਂਦਾ ਹੈ। Frandipuria ਸੀਨੀਅਰ ਪਲੇਅਰ ਆ ਸਾਡਾ, ਬਲਕਾਰਾ ਬਾਨ ਇਧਰਲੇ।
ਇੱਕ ਸ਼ਬੇਗ ਜਿਹੇ ਵਾਰ ਕੇ ਜਾਨਾ ਬਣੇ ਨਿਸ਼ਾਨਾ, ਛੱਡੀ ਨਾ ਗੁਰਜ ਟਿਕੇ ਹੋ ਪੁਰਜ, ਹੌਸਲੇ ਉੱਤੇ ਅਗਨ ਵਿੱਚ ਸੜਦੇ। ਭਾਈ ਅਮਰੀਕ ਸਿੰਘ ਜੀ ਦਾ ਗਰਾਈ ਬਲਰਾਜ ਭੂਰੇ ਕੋਨੇ ਵਾਲਾ ਟੱਕਰ। ਏ ਹੇ ਹੇ, ਆਹ ਛੇੜ ਲਿਆ, ਕਿੰਨੂੰ ਛੇੜ ਲਿਆ? Frandipuria Gopi ਨੂੰ ਛੇੜ ਲਿਆ, ਲੱਗਿਆ ਪਿਆ ਜ਼ੋਰ।
ਹਾਂ, ਉਹ ਕਹਿੰਦੇ ਏਕਮ ਫਤਾਹਪੁਰੀਏ ਦੇ ਕਹਿੰਦੇ ਜੱਫਿਆਂ ਦਾ 1500 ਦੇਵਾਂਗੇ, ਦੋ ਜੱਫਿਆਂ ਦਾ 1500, ਆ ਤਿੰਨਾਂ ਜੱਫਿਆਂ ਦਾ 1500। ਇਧਰ ਕਹਿੰਦੇ ਲਵ ਬਲੇਰ ਦੀ ਪਾਈ ਹੋਈ ਰੇਡ ਹੈ, ਬਿੱਲੇ ਬਲੇਰ ਦੀਆਂ ਗੱਲਾਂ ਨੇ। Frandipuria ਬਲੇਰ ਬੈਂਕਾ ਸੁਰ ਸਿੰਘ ਸੌਖੀ ਹੈ। ਆਹ ਸਾਹਮਣੇ ਭੂਰਿਆਂ ਵਾਲਾ ਬਲਰਾਜ ਸਿੰਘ ਕਬੱਡੀ ਪਾ ਰਿਹਾ ਹੈ। ਚਾਰ ਨੇ ਮਨਦੀਪ ਭਰਾ ਹੈ ਸਾਡਾ ਪੰਪ ਵਾਲਾ, ਉਧਰ Frandipuria. ਇਹ ਪਰੇ ਪਰੇ, ਉਹ ਪਰੇ ਪਰੇ, ਉਹ ਪਰੇ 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 ਵੱਜ ਗਿਆ ਡੂਮਣੇ ਨੂੰ ਡਲਾ, ਵੱਜ ਗਿਆ ਡੂਮਣੇ ਨੂੰ ਡਲਾ, ਵੱਜ ਗਿਆ ਡੂਮਣੇ ਨੂੰ ਡਲਾ ਤੇ ਬਲਰਾਜ ਆ ਗਿਆ, ਆ ਗਿਆ, ਆ ਗਿਆ। ਮੇਰਿਆ ਰੱਬਾ। ਬਾਬਾ ਜੀ, ਪੈਂਦੀ ਆ ਨਾ ਖੁੱਤੀ, ਲੱਗਦਾ ਨਾ ਪਤਾ। ਆ ਇਹ ਨਜ਼ਾਰਾ। ਬਾਲਮਾ, ਵੇ ਬਾਲਮਾ, ਵੇ ਬਾਲਮਾ, ਵੇ ਬਾਲਮਾ, Frandipuria, ਫਤਾਹਪੁਰੀਆ, ਭੰਗਾਲੇ ਵਾਲਾ, ਹੁਣ ਕੌਣ ਲੱਗੂ ਮੇਰੇ ਨਾਲ? ਟੁੱਟ ਕੇ ਲੱਗ ਗਿਆ Frandipuria, ਸਰਦੂਲ ਸਿੰਘ ਮੱਲ੍ਹੀ ਦਾ ਪੁੱਤਰ। ਔਰ ਬਾਲਮਾ ਹੋ ਗਿਆ, ਆ ਗਿਆ। ਕਈਆਂ ਤਾਂ ਸਾਲੀ ਦੰਦਲੀ ਪਈ ਜਾਂਦੀ ਹੈ। ਪਿਆਰ ਨਾਲ, ਸਤਿਕਾਰ ਨਾਲ ਖੇਡ ਕਬੱਡੀ ਆ। ਆਹ ਸਾਹਮਣੇ ਲਵ ਦੀ ਪਾਈ ਫਿਰ ਰੇਡ। ਇਧਰਲੇ ਬੰਨੇ ਸੇਵਕ ਤਲਵੰਡੀ ਦਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਵਾਹਿਗੁਰੂ ਮਿਹਰ ਕਰੇ, ਪੰਜਾਬ ਦੀ ਜਵਾਨੀ ਖੇਡਾਂ ਵੱਲ ਜੁੜੇ। Frandipuria ਔਰ ਸਾਹਮਣੇ ਆਹ ਪਰੇ, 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 ਪਰੇ।
ਬੇਸ਼ੱਕ ਟੀਮ ਉਪ ਜੇਤੂ ਟੀਮ ਬਣੀ ਹੈ ਤੇ ਵੱਡੇ ਮਾਨ ਸਨਮਾਨ ਸਾਹਿਬ ਸਿੰਘ ਜੀ ਪ੍ਰਧਾਨ ਤੇ ਬਾਬਾ ਬਿਹਾਰੇ ਸ਼ਾਹ ਜੀ ਨੂੰ ਯਾਦ ਕਰਦੇ ਆ, ਪੀਰ ਨਿਗਾਹੇ ਵਾਲਾ ਦਰਬਾਰ, ਬਾਬਾ ਕਾਲੇ ਸ਼ਾਹ ਜੀ, ਬਾਬਾ ਸਤਨਾਮ ਸਿੰਘ ਜੀ ਸੱਤੇ ਸ਼ਾਹ, ਮੰਨਣਾਂ ਵਾਲੀ ਸਰਕਾਰ ਤੇ
ਚਲ ਗਏ ਇਹ ਕੰਮ। ਫਿਰ ਜੇ ਮੈਂ ਹਾਰਨਾ ਹੀ ਹੈ, ਫਿਰ ਮੈਂ ਨਵੇਂ ਮੁੰਡੇ ਲੈਂਦਾ, ਮੈਨੂੰ ਆਸ ਤੇ ਹੋਵੇ ਕਿ ਉਹ ਤਕੜੇ ਹੋਣਗੇ। ਤੇ ਮੈਨੂੰ ਫਿਰ ਤੁਹਾਡੇ ਤੋਂ ਕੀ ਆਸ ਹੈ ਯਾਰ? ਇਹ ਜਿਹੜਾ ਬੰਦਾ ਇੱਕ ਜੱਫਾ ਨਾ ਪਾਵੇ, ਉਹ ਬੰਦਾ ਕੋਈ? ਭਾਵੇਂ ਟੱਚ ਬਚੇ, ਭਾਵੇਂ ਨਾ ਬਚੇ। ਯਾਰ, ਜੇ ਤੁਸੀਂ ਅੱਠ ਟੱਚ ਲੱਗੇ, ਇੱਕ ਤੇ ਫੜੋ, ਭਾਵੇਂ ਟੱਚ ਬਚਦਾ, ਭਾਵੇਂ ਨਹੀਂ ਬਚਦਾ। ਮੈਨੂੰ ਇਹ ਚੀਜ਼ ਦਾ ਨਥਿੰਗ, ਮੈਨੂੰ ਕੋਈ ਮੈਟਰ ਨਹੀਂ ਇਹ ਚੀਜ਼ ਦਾ। ਮੈਨੂੰ ਇਹ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਭਾਵੇਂ ਲੱਗੇ, ਭਾਵੇਂ ਨਾ ਲੱਗੇ। ਯਾਰ, ਤੁਹਾਡੀ ਲੱਤਾਂ 'ਚ ਇੰਨੀ ਜਾਨ ਚਾਹੀਦੀ ਆ, ਇੱਕ ਟੁੱਟ ਕੇ ਫੜ ਲਓ। ਗੁਰੂ ਸ਼ਰਮ ਚਾਹੀਦੀ ਹੈ, ਨਹੀਂ ਤੇ ਏਦਾਂ ਨਹੀਂ ਕੰਮ। ਉਹ ਤਾਂ ਫਿਰ ਤੁਹਾਨੂੰ ਵੀ ਪਤਾ ਕੀ ਗੱਲ ਹੈ, ਕੀ ਨਹੀਂ। ਜੇ ਆਪਾਂ ਇੱਕ ਇੱਕ ਦੋ ਦੋ ਜੱਫੇ ਨਾ ਪਾਏ, ਫਿਰ ਫਾਇਦਾ ਕੀ?
ਦੂਜੀ ਕੰਨੀ ਦਾ ਸਾਲਾ ਟੱਚ ਹੀ ਨਹੀਂ ਵੱਜਦਾ। ਆਹ ਕੰਨੀ ਮਾੜੀ ਸਾਲੀ, ਟੱਚ ਨਹੀਂ ਵੱਜਦਾ। ਜੇ ਉਹ ਲੱਗ ਜਾਂਦਾ, ਉਹ ਨਹੀਂ ਟੱਚ ਬਚਾਉਂਦਾ, ਦੂਜਾ ਲੱਗਦਾ। ਜਿੰਨਾ ਚਿਰ ਆਪਾਂ ਟੱਚ ਨਹੀਂ ਬਚਾਉਂਦੇ, ਸਾਲੀ ਗੇਮ ਨਹੀਂ ਖੇਡੀ ਜਾਂਦੀ। ਅਗਲੇ ਬੰਨੇ ਪਤਾ ਕੀ ਹੁੰਦਾ? ਹੁਣ ਮੇਰੀ ਕੰਨੀ ਟੱਚ ਕਿਉਂ ਨਹੀਂ ਮਾਰਦੇ ਫਰਕ? ਉਹਨਾਂ ਨੂੰ ਪਤਾ ਭਲਵਾਨ ਨੇ ਬਗਲ ਪਾਉਣਾ। ਉਹ ਸਾਲੇ ਆਉਂਦੇ ਮੈਨੂੰ ਛਾਲ ਮਾਰ ਕੇ, ਜੰਪ ਜਿਹਾ ਮਾਰ ਕੇ ਨਾ ਐਨੂੰ ਨਿਕਲ ਜਾਂਦੇ ਆ, ਨਿਕਲ ਜਾਂਦੇ। ਉਹ ਸਾਲੇ ਜਦੋਂ ਤੁਹਾਡੇ ਬੰਨੇ ਆਉਂਦੇ, ਤੁਹਾਨੂੰ ਸਿੱਧਾ ਟੱਚ ਮਾਰਦੇ ਤੇ ਤੁਹਾਡੇ ਤੋਂ ਟੱਚ ਵੱਜਦਾ। ਉਹ ਅਗਲੇ ਬੰਨੇ ਉਹ ਟੱਚ ਤੁਹਾਨੂੰ, ਉਹ ਟੱਚ ਮੈਂ ਏਕਮ ਨੂੰ ਕਹਿੰਦਾ ਨਾ ਗਾੜੀ ਉਹ ਕੱਟ ਮਾਰ, ਤੁਹਾਨੂੰ ਉਹ ਟੱਚ ਬਚਾਉਣਾ ਪੈਣਾ। ਜਿਹੜਾ ਬੰਦਾ ਤੁਹਾਡੇ ਤੋਂ ਇੱਧਰ ਜਾਣ ਲੱਗਿਆ, ਟੱਚ ਮਾਰਨ ਲੱਗਿਆ ਡਰੇ। ਜਿੰਨਾ ਚਿਰ ਤੁਸੀਂ ਉਹ ਚੀਜ਼ ਨਹੀਂ ਨਾ ਆਪਦੀ ਸਾਂਭਦੇ, ਓਨਾ ਚਿਰ ਗੇਮ ਨਹੀਂ। ਹੁਣ ਵੇਖ, ਆਹ ਚੀਜ਼ ਆ। ਹੁਣ ਮੇਰੇ ਨਾਲ ਆ, ਮੇਰੇ ਨਾਲ ਉਹ ਬੰਦਾ ਸ਼ਾਰਪ ਨਹੀਂ ਹੈਗਾ ਜਿਹੜਾ ਖੁੱਚ ਇੱਕੇ ਦਮ ਫੜੇ, ਉਹ ਬੰਦਾ ਨਹੀਂ ਹੈਗਾ। ਆਪਾਂ ਸਾਰੇ ਜਿੰਨੇ ਆਪਣੇ ਲੈਵਲ ਦੇ ਬੰਦੇ ਨਾ, ਆਪਾਂ ਹੈਗੇ ਧੱਕੇ ਮੁੱਕੀ ਵਾਲੇ। ਬੰਦਾ ਹੁੰਦਾ ਸ਼ਾਰਪ, ਜਿਹੜੇ ਬੰਦੇ ਦਾ ਧਿਆਨ ਲੱਤਾਂ 'ਚ ਹੋਵੇ। ਆਪਣਾ ਕੀ ਧਿਆਨ ਹੁੰਦਾ? ਆਪਣਾ ਤੇ ਇੰਨੀ ਇੰਨੀ ਧੁੰਨੀ ਤੋਂ ਤਾਂਹ ਤਾਂਹ ਧਿਆਨ ਹੈ। ਲੱਤਾਂ ਤੇ ਆਪਣਾ ਧਿਆਨ ਹੀ ਨਹੀਂ ਹੈਗਾ। ਤੇ ਜਿਹਦਾ ਲੱਤਾਂ ਵੱਲ ਧਿਆਨ ਨਹੀਂ, ਉਹਨੇ ਜੱਫਾ ਨਹੀਂ ਪਾਉਣਾ। ਦੋ ਬੰਦੇ ਚਾਹੀਦੇ ਜਿਨ੍ਹਾਂ ਦਾ ਲੱਤਾਂ 'ਚ ਧਿਆਨ ਹੋਵੇ, ਦੋ ਬੰਦੇ ਚਾਹੀਦੇ ਜਿਨ੍ਹਾਂ ਦਾ ਬਗਲ 'ਚ ਧਿਆਨ ਹੋਵੇ, ਤੇ ਫੇਰ ਉਹ ਕੰਮ ਬਣਨਾ। ਤੇ ਜਿੰਨਾ ਚਿਰ ਤੁਸੀਂ ਟੱਚ ਨਹੀਂ ਬਚਾਉਂਦੇ, ਕੋਈ ਕਰਦੇ ਨਹੀਂ, ਤੇ ਓਨਾ ਚਿਰ ਫਿਰ ਕੀ ਕਰਾਂਗੇ ਆਪਾਂ? ਤੁਸੀਂ ਚਾਹੁੰਦੇ ਜੇ ਕਿ ਭਲਵਾਨ ਹੀ ਚਾਰ ਪੰਜ ਜੱਫੇ ਪਾਵੇ।